ਜੀ, ਧੰਨ ਧੰਨ ਬਾਬਾ ਲੱਖਾ ਦਾ ਦਾਤਾ ਕਲੱਬ ਨਡਾਲਾ ਵੱਲੋਂ ਜ- ਜਿਹੜਾ ਕਿ ਤੁਸੀਂ ਹਰ ਸਾਲ ਹੀ ਮੇਲਾ ਬਹੁਤ ਵੱਡੇ ਪੱਧਰ ਤੇ ਕਰਾਉਂਦੇ ਹੋ, ਕੀ ਕਹਿਣਾ ਚਾਹੋਗੇ ਹਲਕਾ ਭੁਲੱਥ ਨਿਵਾਸੀਆਂ ਨੂੰ ਖਾਸ ਕਰਕੇ?
ਹਾਂਜੀ, ਸਭ ਤੋਂ ਪਹਿਲਾਂ ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਬਾਬਾ ਜੀ ਦੀ। ਤੇ ਅਸੀਂ ਹਰ ਸਾਲ ਦੀ ਤਰ੍ਹਾਂ ਹੁੰਮ ਹੁਮਾ ਕੇ ਇੱਥੇ ਮੇਲਾ ਮਨਾਇਆ ਜਾਂਦਾ ਵਾ। ਬਤਾਲੀਵਾਂ ਮੇਲਾ ਇਸ ਵੇਲੇ ਧੰਨ ਧੰਨ ਬਾਬਾ ਲੱਖ ਦਾਤਾ ਜੀ ਦਾ ਕਲੱਬ ਦਾ ਮੇਲਾ ਇਸ ਵਾਰੀ ਇਸ ਵਾਰ ਹੀ ਹੈ ਬਤਾਲੀਵਾਂ। ਤੇ ਹਰ ਸਾਲ ਸੰਗਤ ਜਿਹੜੀ ਆ ਦੂਰੋਂ ਦੂਰੋਂ ਚੱਲ ਕੇ ਆਉਂਦੀ ਆ ਔਰ ਉਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਇੱਥੇ। ਔਰ ਹੁੰਮ ਹੁਮਾ ਕੇ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਹਰ ਵਾਰ ਸੰਗਤ ਵੱਧਦੀ ਹੀ ਜਾਂਦੀ ਹੈ। ਤੇ ਅੱਜ ਤੀਸਰਾ ਦਿਹਾੜਾ ਹੈ ਮੇਲੇ ਦਾ। ਤਿੰਨ ਦਿਨ ਲਗਾਤਾਰ ਮੇਲਾ ਬਾਬਾ ਜੀ ਦੀ ਰਹਿਮਤ ਦੇ ਨਾਲ ਹੁੰਮ ਹੁਮਾ ਕੇ ਹੋਇਆ। ਔਰ ਕੱਲ੍ਹ ਟੂਰਨਾਮੈਂਟ ਵੀ ਸੀਗੇ ਪੈਂਹਠ ਕਿਲੋ ਤੇ ਓਪਨ, ਤੇ ਬਹੁਤ ਜ਼ਿਆਦੀ ਸੰਗਤ ਸੀ ਉੱਥੇ ਵੀ ਤੇ ਬਹੁਤ ਸੋਹਣਾ ਹੈ। ਔਰ ਤਿੰਨੇ ਦਿਨ ਲੰਗਰ ਬਾਬਾ ਜੀ ਦਾ ਅਤੁੱਟ ਵਰਤਿਆ ਗਿਆ। ਪਹਿਲੇ ਦਿਨ ਬਾਬਾ ਜੀ ਦੇ ਦਰਬਾਰ ਦੇ ਅੰਦਰ ਛੋਟੇ ਝੰਡੇ ਦੀ ਰਸਮ ਹੋਈ ਤੇ ਉਸ ਤੋਂ ਬਾਅਦ ਕੱਲ੍ਹ ਰਾਤ ਨੂੰ ਮਹੰਤਾਂ ਦਾ ਪ੍ਰੋਗਰਾਮ ਸੀਗਾ ਕਵਾਲੀਆਂ ਦੀ ਤਰ੍ਹਾਂ, ਉਹ ਹੋਇਆ ਬਹੁਤ ਹੁੰਮ ਹੁਮਾ ਕੇ। ਕੱਲ੍ਹ ਰਾਤ ਵੀ ਬਹੁਤ ਜ਼ਿਆਦਾ ਸੰਗਤ ਸੀ ਇੱਥੇ ਬਾਬਾ ਜੀ ਦੇ ਦਰਬਾਰ ਤੇ। ਔਰ ਕੱਲ੍ਹ ਹੀ ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਮਹਿੰਦੀ ਦੀ ਰਸਮ ਜਿਹੜੀ ਅਦਾ ਕੀਤੀ ਜਾਂਦੀ ਹੈ, ਉਹ ਕੱਲ੍ਹ ਹੋਈ ਹੈ। ਤੇ ਕੱਲ੍ਹ ਵੀ ਸੰਗਤ ਬਹੁਤ ਸੀਗੀ ਤੇ ਬਾਬਾ ਜੀ ਦੀ ਰਹਿਮਤ ਦੇ ਨਾਲ ਢੋਲ ਤੇ ਬੈਂਡ ਬਾਜਿਆਂ ਵਾਲੇ ਕੱਲ੍ਹ ਵੀ ਬਹੁਤ ਸੀਗੇ ਤੇ ਕਾਫੀ ਬਾਬਾ ਜੀ ਦੀ ਰਹਿਮਤ ਹੋਈ ਕੱਲ੍ਹ ਵੀ। ਅੱਜ ਦਾ ਦਿਹਾੜਾ ਜਿਹੜਾ ਤੀਸਰਾ ਦਿਹਾੜਾ ਆ ਅੱਜ, ਤੇ ਅੱਜ ਕਨਵਰ ਗਰੇਵਾਲ ਸਾਹਿਬ ਜਿਹੜੇ ਆ ਉਹ ਤੇ ਇੱਕ ਪਾਰਟੀ ਹੋਰ ਸੀ, ਰੋਜੀ ਸ਼ਾਇਦ ਉਹਨਾਂ ਦਾ ਨਾਂ ਆ, ਤੇ ਉਹ ਵੀ ਸੀਗੇ। ਤੇ ਅੱਜ ਸਕੂਲ ਦੇ ਵਿੱਚ ਬਹੁਤ ਸੋਹਣਾ ਪ੍ਰੋਗਰਾਮ ਉੱਥੇ ਉਹਨਾਂ ਦਾ ਵੀ ਹੋਇਆ ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ। ਇੱਥੇ ਵੀ ਅੱਜ ਸਵੇਰੇ ਜਿਹੜਾ ਪ੍ਰੋਗਰਾਮ ਸੀਗਾ, ਅੱਜ ਝੰਡੇ ਦੀ ਰਸਮ ਹੋਈ ਆ ਸਭ ਤੋਂ ਪਹਿਲਾਂ ਬਾਬਾ ਜੀ ਦੇ ਦਰਬਾਰ ਦੇ ਉੱਪਰ। ਉਸ ਤੋਂ ਬਾਅਦ ਬਾਬਾ ਜੀ ਦੀ ਅੰਦਰ ਬਾਬਾ ਜੀ ਦੇ ਦਰਬਾਰ ਦੇ ਅੰਦਰ ਦੀ ਰਸਮ ਹੋਈ ਆ। ਬਾਬਾ ਜੀ ਦੇ ਦਰਬਾਰ ਦੇ ਅੰਦਰ ਘੋੜੀ ਦੀ ਜਿਹੜੀ ਪਗੜੀ ਦੀ ਰਸਮ ਉਹਨਾਂ ਦੀ ਉਹ ਹੋਈ ਆ। ਸਾਰੀ ਉਹ ਕਾਰਵਾਈ ਹੋਣ ਤੋਂ ਬਾਅਦ ਬਾਬਾ ਜੀ ਦੇ ਹੁਕਮ ਦੇ ਮੁਤਾਬਕ ਅੱਜ ਤੋਂ ਤੇਈ ਚੌਵੀ ਸਾਲ ਪਹਿਲਾਂ ਉਹਨਾਂ ਦੇ ਹੁਕਮ ਦੇ ਮੁਤਾਬਕ ਘੋੜੀ ਦੀ ਰਸਮ ਸ਼ੁਰੂਆਤ ਜਿਹੜੀ ਕੀਤੀ ਗਈ ਸੀ, ਉਸ ਦੀ ਸ਼ੁਰੂਆਤ ਕੀਤੀ ਗਈ। ਉਸ ਤੋਂ ਬਾਅਦ ਇੱਥੇ ਬਾਬਾ ਜੀ ਦੇ ਹੁਕਮ ਦੇ ਨਾਲ ਹੀ ਇੱਥੇ ਬਾਬਾ ਜੀ ਦੇ ਦਾਸ ਦੇ ਘਰ ਉਹਨਾਂ ਦੇ ਹੁਕਮ ਦੇ ਮੁਤਾਬਕ ਹੀ ਇਹ ਦਰਬਾਰ ਇੱਥੇ ਬਣਾਇਆ ਉਹਨਾਂ ਦੇ ਵਿਸ਼ਰਾਮ ਵਾਸਤੇ।
ਸੰਗਤ ਨੂੰ ਨਹੀਂ ਸ਼ਾਇਦ ਪਤਾ, ਨਾ ਅਸੀਂ ਦੱਸਿਆ ਹੀ ਹੈ, ਪਰ ਇੱਥੇ ਉਹਨਾਂ ਦਾ ਵਿਸ਼ਰਾਮ ਉਹਨਾਂ ਦੇ ਕਹਿਣ ਦੇ ਮੁਤਾਬਕ ਅਸੀਂ ਸਾਰਾ ਕੁਝ ਕੀਤਾ ਹੋਇਆ। ਇੱਥੇ ਵੀ ਹੈ, ਪ੍ਰਦੇਸ਼ ਦੇ ਵਿੱਚ ਵੀ ਇਹਨਾਂ ਦੀ ਰਹਿਮਤ ਦੇ ਨਾਲ ਅਸੀਂ ਅਮਰੀਕਾ ਵਿੱਚ ਵੀ ਉੱਥੇ ਬਣਾਇਆ ਹੋਇਆ ਆਪਣੇ ਘਰ ਵੀ। ਇੱਥੇ ਉਸ ਤੋਂ ਬਾਅਦ ਇੱਥੇ ਝੰਡੇ ਦੀ ਅਪ- ਇੱਥੇ ਰਸਮ ਕੀਤੀ ਜਾਂਦੀ ਆ ਚਾਦਰ ਦੀ। ਉਸ ਤੋਂ ਬਾਅਦ ਫਿਰ ਸਾਰੀ ਸੰਗਤ ਬਾਬਾ ਜੀ ਦੀ ਰਹਿਮਤ ਦੇ ਨਾਲ, ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਘੋੜੀ ਦੀ ਸਵਾਰੀ ਜਿਹੜੀ ਉਹਨਾਂ ਦੀ ਸਟੈਪ ਬਾਈ ਸਟੈਪ ਉਹਨਾਂ ਦੇ ਮੁਤਾਬਕ, ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਹੁਕਮ ਕੀਤਾ ਹੋਇਆ, ਉਹਨਾਂ ਦੇ ਮੁਤਾਬਕ ਅਸੀਂ ਇੱਥੋਂ ਸ਼ੁਰੂਆਤ ਕਰਕੇ ਬਾਜ਼ਾਰ ਦੇ ਵਿੱਚ ਦੀ ਹੋ ਕੇ ਫਿਰ ਮੰਦਰ ਤੇ ਆਪਣਾ ਸਾਰਾ ਅੱਡੇ ਨੂੰ ਜਾ ਕੇ ਤੇ ਉੱਥੋਂ ਘੁੰਮ ਘੁਮਾ ਕੇ ਫਿਰ ਗੁਰਦੁਆਰਾ ਬੌਲੀ ਸਾਹਿਬ ਦੇ ਇੱਥੇ ਆ ਕੇ ਅਸੀਂ ਉਹ ਸਮਾਪਤੀ ਕੀਤੀ ਜਾਂਦੀ ਹੈ। ਤੇ ਲੰਗਰ ਥਾਂ ਥਾਂ ਤੇ, ਹਰ ਥਾਂ ਤੇ, ਥਾਂ ਥਾਂ ਤੇ, ਪੈਰ ਪੈਰ ਤੇ ਸੰਗਤਾਂ ਨੇ ਲੰਗਰ ਲਾਏ ਹੋਏ ਹੁੰਦੇ ਆ। ਕਿਸੇ ਨੇ ਦੁੱਧ ਸੋਡੇ ਦਾ, ਕਿਸੇ ਨੇ ਸੋਡੇ ਦਾ, ਕਿਸੇ ਹਰ ਤਰ੍ਹਾਂ ਦਾ ਸਮੋਸੇ, ਸ਼- ਜੋ ਵੀ ਹੈ ਆਪਣੀ ਸ਼ਰਧਾ ਦੇ ਮੁਤਾਬਕ ਜੋ ਵੀ ਉਹਨਾਂ ਨੇ ਸੁੱਖਿਆ ਸੁੱਖਿਆ ਸੁੱਖਣਾ ਸੁੱਖੀ ਹੁੰਦੀ ਆ, ਉਹਦੇ ਮੁਤਾਬਕ ਉਹ ਆਪਣਾ ਉਹ ਸਾਰਾ ਉਹ ਪ੍ਰੋਗਰਾਮ ਕਰਦੇ ਆ। ਤੇ ਇਹਨਾਂ ਦੀ ਅਪਾਰ ਕਿਰਪਾ ਦੇ ਨਾਲ ਸੰਗਤ ਹਰ ਸਾਲ ਬਹੁਤ ਵੱਧਦੀ ਹੈ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ, ਬਾਬਾ ਜੀ ਦੀ ਪੂਰੀ ਰਹਿਮਤ ਹੈ। ਹੁਣ ਅੱਜ ਰਾਤ ਨੂੰ ਸਾਢੇ ਅੱਠ ਤੋਂ ਨੌਂ ਵਜੇ ਦੇ ਕਰੀਬ ਕਰੀਬ ਕਵਾਲ ਜਿਹੜੇ ਆ ਉਹਨਾਂ ਨੇ ਆਪਣਾ ਪ੍ਰੋਗਰਾਮ ਸ਼ੁਰੂ ਕਰਨਾ। ਉਸ ਵੇਲੇ ਵੀ ਪਰਮਾ- ਇਹਨਾਂ ਦੀ ਪੀਰਾਂ ਫਕੀਰਾਂ ਦੀ ਹਾਜ਼ਰੀ ਹੁੰਦੀ ਆ, ਉਹਨਾਂ ਦੀ ਰਹਿਮਤ ਆ, ਸਾਰੀ ਸੰਗਤ ਤੇ ਹੁੰਦੀ ਆ। ਇਹ ਜਿੰਨਾ ਵੀ ਪ੍ਰੋਗਰਾਮ ਹੈ ਸਾਰਾ ਐਨ ਆਰ I ਭਰਾਵਾਂ ਦੇ ਬੱਚਿਆਂ ਦੇ ਨਾਲ ਤੇ ਸਾਡੇ ਮੋਹਤਬਾਰ ਜਿਹੜੇ ਆਪਣਾ ਕਮੇਟੀ ਮੈਂਬਰ ਤੇ ਪੰਚਾਇਤ ਮੈਂਬਰ ਤੇ ਸਾਰਾ ਇਲਾਕਾ ਨਿਵਾਸੀ ਜਿੰਨੇ ਵੀ ਆ ਤੇ ਸਾਡੇ ਮੈਂਬਰ ਸਾਹਿਬਾਨ ਜਿਹੜੇ ਆ ਚਰਨਜੀਤ ਸੱਪਲ ਸਾਹਿਬ ਤੇ ਸੰਜੀਵ ਕੁਮਾਰ ਜੋਸ਼ੀ ਐਮ ਸੀ ਸਾਹਿਬ ਸਾਡੇ, ਇਹਨਾਂ ਦੇ ਸਿਰ ਤੇ ਸਾਰਾ ਪ੍ਰੋਗਰਾਮ ਕੀਤਾ ਜਾਂਦਾ ਵਾ। ਅਸੀਂ ਤਾਂ ਸਿਰਫ ਹਫਤਾ ਦਸ ਦਿਨ ਪਹਿਲਾਂ ਆਈਦਾ ਵਾ। ਜਿੰਨਾ ਵੀ ਸਾਰਾ ਸ- ਇਹ ਪ੍ਰਬੰਧ ਆ ਸਾਡੇ ਸੰਜੀਵ ਕੁਮਾਰ ਜੋਸ਼ੀ ਤੇ ਪ੍ਰਵੀਨ ਕੁਮਾਰ ਜੋਸ਼ੀ, ਸੁਰਿੰਦਰਪਾਲ ਜੋਸ਼ੀ ਤੇ ਹੋਰ ਜਿੰਨੇ ਵੀ ਹੁਣ ਨਾਂ ਲਵਾਂ ਤਾਂ ਕਾਫੀ ਲੰਬੀ ਲਿਸਟ ਬਣ ਜਾਂਦੀ ਆ। ਕਮੇਟੀ ਮੈਂਬਰ ਜਿੰਨੇ ਵੀ ਆ, ਇਹਨਾਂ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਇਹਨਾਂ ਦੇ ਰਹਿਨੁਮਾਈ ਦੇ ਥੱਲੇ ਹੀ ਇਹ ਸਾਰਾ ਇਹ ਬੜੇ ਪ੍ਰੇਮ ਪਿਆਰ ਦੇ ਨਾਲ ਇਹ ਸਾਰਾ ਪ੍ਰੋਗਰਾਮ ਕੀਤਾ ਜਾਂਦਾ ਵਾ। ਤੇ ਪੁਲਿਸ ਦਾ ਵੀ ਸਾਨੂੰ ਸਹਿਯੋਗ ਪੂਰਾ ਹੁੰਦਾ ਹਰ ਤਰ੍ਹਾਂ ਦਾ। ਤੇ ਸਾਡੇ ਇੱਕ ਮੈਸੇਜ ਮੈਂ ਦੇਣਾ ਚਾਹੁੰਦਾ ਵਾਂ, ਬਾਬਾ ਜੀ ਦੀ ਅਪਾਰ ਕਿਰਪਾ ਦੇ ਨਾਲ ਨਸ਼ਿਆਂ ਤੋਂ ਬਚੋ।
ਕਿਉਂਕਿ ਨਸ਼ਿਆਂ ਨੇ ਦੁਨੀਆ ਨੂੰ ਬਹੁਤ ਜ਼ਿਆਦਾ ਖੋਖਲਾ ਕਰ ਦਿੱਤਾ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹਨਾਂ ਦਾ ਤਿਆਗ ਕਰਕੇ ਆਪਾਂ ਪਰਮਾਤਮਾ ਦੇ ਨਾਲ ਜੁੜੀਏ, ਚਰਨਾਂ ਦੇ ਨਾਲ ਜੁੜੀਏ। ਸਵੇਰੇ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਪਰਮਾਤਮਾ ਦਾ ਨਾਮ ਜਪੀਏ, ਵੰਡ ਛਕੀਏ ਤੇ ਦਸਵੰਧ ਕੱਢੀਏ ਤੇ ਉਹ ਆਪਾਂ ਗਰੀਬਾਂ ਦੇ ਵਿੱਚ ਵੰਡੀਏ। ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਮੈਂ ਫੇਰ ਇੱਕ ਵਾਰੀ ਮਤਲਬ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪਣੇ ਮੈਂਬਰਾਂ ਦੀ ਤਰ੍ਹਾਂ ਵੀ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਇਹ ਸਾਰਾ ਪ੍ਰਬੰਧ ਕਰਨ ਦੇ ਵਿੱਚ, ਸਾਰਾ ਪ੍ਰੋਗਰਾਮ ਕਰਨ ਦੇ ਵਿੱਚ। ਹੁਣ ਬਹੁਤ ਧੰਨਵਾਦ। ਜੈ ਪੀਰਾਂ ਦੀ।